ਸਵਾਗਤ ਆ ਦੋਸਤੋ kittepanjabde ਵਿੱਚ। kittepanjabde ਵਿੱਚ ਦੋਸਤੋ ਇੱਕ ਤੁਹਾਨੂੰ ਕਿੱਤਾ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਆਪਣੇ ਪੰਜਾਬ ਦਾ ਪੁਰਾਣਾ ਕਿੱਤਾ ਹੈਗਾ, ਵਿਰਾਸਤ ਦੇ ਨਾਲ ਜੁੜਿਆ ਹੋਇਆ ਹੈਗਾ। ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਪੁਰਾਣੇ ਸਮਿਆਂ 'ਚ ਡੇਅਰੀ farming ਦੇ ਨਾਲ, ਜਿਵੇਂ ਦੁੱਧ ਦਹੀਂ ਦੇ ਨਾਲ ਲੱਸੀ, ਆਪਣੇ ਘਰੇਲੂ ਦੋਸਤੋ ਕਿੱਤਾ ਜੁੜਿਆ ਹੋਇਆ ਹੈਗਾ।
ਦੋਨੇ ਹੀ ਆ। ਅੱਛਾ, ਤੁਸੀਂ ਕਿਹੜੀ ਸ਼ੱਕਰ ਵਾਲੀ ਪੀਣੀ ਕਿ ਦੂਜੀ?
ਤੇ ਅੱਜ ਜਿਹੜਾ ਥੋੜਾ ਜਿਹਾ ਇਹ ਪ੍ਰੋਫੈਸ਼ਨਲ ਤੌਰ ਤੇ ਹੋ ਗਿਆ। ਅੱਜ ਆਪਾਂ ਖੜੇ ਹਾਂ ਮੋਗੇ, ਇੱਥੋਂ ਆਪਾਂ ਲੰਘ ਰਹੇ ਸੀਗੇ ਮੋਗੇ ਤੋਂ ਦੋਸਤੋ, ਲੁਧਿਆਣਾ ਰੋਡ ਆ ਇਹ, ਲੁਧਿਆਣੇ ਨੂੰ ਜੋ ਜਾਂਦੇ ਹਾਂ, ਬਾਹਰ-ਬਾਹਰ ਆਪਾਂ ਲੰਘ ਰਹੇ ਸੀ ਤੇ ਆਪਾਂ ਦੇਖਿਆ ਵੀ ਇੱਕ ਇੱਥੇ ਸਪੈਸ਼ਲ ਚਾਟੀ ਵਾਲੀ ਲੱਸੀ ਦਾ ਦੋਸਤੋ ਸਿਸਟਮ ਬਣਿਆ ਹੋਇਆ। ਗੱਲਾਂ ਬਾਤਾਂ ਆਪਾਂ ਕਰਵਾ ਦਿੰਦੇ ਹਾਂ ਮਾਲਕਾਂ ਨਾਲ ਵੀ, ਤੇ ਰਿਕਵੈਸਟ ਰਹੂਗੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਜਲਦੀ ਤੋਂ ਜਲਦੀ ਮਿਲ ਜੇ। ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਦਿਓ। ਬਾਕੀ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਵੀ ਪ੍ਰਮੋਸ਼ਨ ਕਰਾਉਣੀ ਹੋਵੇ, ਮੇਰਾ ਨੰਬਰ ਉੱਪਰ ਚੱਲਦਾ ਰਹਿਣਾ ਸਕਰੀਨ ਤੇ।
ਸ਼ੱਕਰ ਵਾਲੀ ਜੀ।
ਚਾਟੀ ਵਾਲੀ ਲੱਸੀ ਦੋਸਤੋ, ਆਪਣੇ ਪੰਜਾਬ ਦਾ ਬੰਦਾ ਕੰਮ ਕਰ ਰਿਹਾ। ਤੇਰਾ ਤੁਸੀਂ ਲੋਕੇਸ਼ਨ ਤੁਸੀਂ ਨੋਟ ਕਰ ਲਈ, ਗੱਲਾਂ ਬਾਤਾਂ ਆਪਾਂ ਕਰ ਲੈਂਦੇ ਹਾਂ। ਇੱਥੇ ਕਸਟਮਰ ਵੀ ਪਹੁੰਚੇ ਹੋਏ ਆ। ਨੰਬਰ ਬਾਕੀ ਸਕਰੀਨ ਤੇ ਥੱਲੇ ਵਾਲੇ ਪਾਸੇ ਮਾਲਕ ਦਾ ਵੀ ਚੱਲਦਾ ਰਹੂਗਾ।
ਤੇ ਬਈ ਠੰਡੀ ਕਰ ਲੈਂਦੇ ਥੋੜ੍ਹੀ ਜਿਹੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰੇਸ਼ਮ ਸਿੰਘ ਮੇਰਾ ਨਾਂ, ਪਿੰਡ ਮੇਰਾ ਬੁੱਘੀਪੁਰਾ,
ਹਾਂਜੀ,
ਲੁਧਿਆਣਾ ਰੋਡ 'ਤੇ ਚਾਟੀ ਵਾਲੀ ਲੱਸੀ, ਠੰਡੀ ਮਿੱਠੀ ਲੱਸੀ, ਨਮਕੀਨ ਲੱਸੀ।
ਠੀਕ ਹੈ ਜੀ।
ਇੱਥੇ ਮੈਂ ਰੇਹੜੀ ਲਾਉਂਦਾ।
ਹਾਂਜੀ, ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ?
ਸਾਨੂੰ ਜੀ 6 ਮਹੀਨੇ ਹੋ ਗਏ ਇੱਥੇ।
6 ਮਹੀਨੇ ਹੋ ਗਏ।
ਹਾਂਜੀ।
ਠੀਕ ਆ। ਤੇ ਸਭ ਤੋਂ ਪਹਿਲਾਂ ਆਈਡੀਆ ਕਿਵੇਂ ਆਇਆ ਆਪਣੇ ਦਿਮਾਗ 'ਚ ਵੀ ਆਪਾਂ ਇਹ ਕੰਮ ਸ਼ੁਰੂ ਕਰਨਾ ਹੈਗਾ?
ਇਹ ਜੀ ਸਾਡਾ ਪਹਿਲਾਂ ਬੁੱਘੀਪੁਰੇ ਚੌਂਕ 'ਚ ਹੋਟਲ ਕੀਤਾ ਹੁੰਦਾ ਸੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਹੋਟਲ ਬੰਦ ਕਰਤਾ, ਵਾਹੀ ਕਰਨ ਲੱਗ ਗਏ, ਵਾਹੀ ਛੱਡ ਕੇ ਹੁਣ ਅਸੀਂ ਇਹ ਰੇਹੜੀ ਦਾ ਕੰਮ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਜੀ ਚੱਲਦਾ ਰਿਹਾ।
ਹਾਂਜੀ,
ਚੰਡੀਗੜ੍ਹ ਤੋਂ ਚੱਲ ਚੱਲ ਕੇ ਲੋਕ ਆਉਂਦੇ ਸੀ, ਕੇਰਾਂ ਖਾ ਜਾਂਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਜਦੋਂ ਦਾ ਆਹ ਲੱਸੀ ਦਾ ਕੰਮ ਕਰਿਆ ਤੇ ਲੱਸੀ ਦਾ ਕੀ ਰਿਸਪੌਂਸ ਰਹਿ ਰਿਹਾ?
ਲੱਸੀ ਦਾ ਹੀ ਬਹੁਤ ਵਧੀਆ, ਜਿਹੜਾ ਪੀ ਜਾਂਦਾ ਦੁਬਾਰਾ ਮੁੜ ਕੇ ਆਉਂਦਾ ਵੀ ਲੱਸੀ ਠੀਕ ਆ।
ਠੀਕ ਹੈ ਜੀ। ਤੇ ਆਪਾਂ ਜੇ ਗੱਲ ਕਰਾਂਗੇ ਵੀ ਲੱਸੀ ਦੇ ਵਿੱਚ ਆਪਾਂ ਕੀ ਕੁਛ ਐਡ ਕਰਦੇ ਹਾਂ, ਵੀ ਕੀ ਕੁਛ ਬਣਾਉਂਦੇ ਆ, ਵਿੱਚ ਕੀ ਪਾਉਂਦੇ ਆ?
ਹਾਂਜੀ। ਲੱਸੀ ਜੀ ਇਹਦੇ ਖੰਡ ਪਾਉਂਦੇ ਆ।
ਹਾਂਜੀ।
ਖੰਡ ਪਾ ਕੇ ਜਿਹਨੂੰ ਖੰਡ ਵਾਲੀ ਚਾਹੀਦੀ ਉਹਨੂੰ ਖੰਡ ਵਾਲੀ ਦਿੰਦੇ, ਜਿਹਨੂੰ ਮਿੱਠੀ ਚਾਹੀਦੀ ਮਿੱਠੀ ਲੱਸੀ ਦਿੰਦੇ ਆ।
ਹਾਂਜੀ,
ਵਧੀਆ ਵਧੀਆ ਆਪਦਾ ਮਸਾਲਾ ਜਿਹੜਾ ਦੁਕਾਨ ਤੋਂ ਮਿਲਦਾ ਉਹ ਵਿੱਚ ਪਾ ਕੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕੋਈ ਬਣੀ ਵੀ ਲੱਸੀ ਵੀ ਦਿਖਾ ਦਿਓ ਮਾੜੀ ਜੀ। ਲਓ ਦੋਸਤੋ, ਤੁਹਾਨੂੰ ਇੱਧਰ ਦਿਖਾਉਂਦੇ ਹਾਂ, ਚਾਟੀ ਵਾਲੀ ਲੱਸੀ ਆ ਤੇ ਪੁਰਾਣੇ ਤਰੀਕੇ ਨਾਲ ਬਣਦੀ ਆ, ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ। ਇਹ ਨਮਕੀਨ ਆ ਕਿ ਮਿੱਠੀ ਜਿਹੜੀ ਆਪਾਂ ਹੁਣ ਦਿਖਾ ਰਹੇ?
ਨਮਕੀਨ ਆ ਜੀ, ਨਮਕੀਨ।
ਠੀਕ ਆ। ਆਹ ਦੋਸਤੋ ਨਮਕੀਨ ਲੱਸੀ ਆ ਤੇ ਮਿੱਠੀ ਲੱਸੀ ਵੀ ਚਾਟੀ ਦੇ ਵਿੱਚ ਹੀ ਬਣਦੀ ਆ। ਤੁਸੀਂ ਵੀ ਦੇਖ ਸਕਦੇ ਹੋ ਸਾਹਮਣੇ ਵੀ ਗਾਹਕ ਆ ਕੇ ਇੱਥੇ ਰੁਕਦਾ, ਜਿਵੇਂ ਗਰਮੀ ਦਾ ਮੌਸਮ ਆ ਤੇ ਗਰਮੀ ਰਹਿਤ ਇਹ ਲੱਸੀ ਆ। ਠੀਕ ਆ। ਤੇ ਤੁਸੀਂ ਵੀ ਕੋਈ ਲੱਸੀ ਪੀਣ ਆਏ ਆ? ਹਾਂਜੀ।
ਹਾਂਜੀ।
ਠੀਕ ਆ। ਬਾਕੀ ਦੋਸਤੋ ਕਸਟਮਰ ਨਾਲ ਵੀ ਗੱਲਬਾਤ ਕਰ ਲੈਂਦੇ ਆ, ਵੀ ਇਹਨਾਂ ਨੂੰ ਪੁੱਛਦੇ ਆ ਵੀ ਲੱਸੀ ਇਹਨਾਂ ਨੂੰ ਪੀ ਕੇ ਕਿਵੇਂ ਲੱਗੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਤੁਸੀਂ?
ਅਸੀਂ ਇੱਥੇ ਲੋਕਲ ਹੀ ਆ ਜੀ।
ਅੱਛਾ, ਲੋਕਲ ਹੀ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲੱਸੀ ਫਿਰ ਡੇਲੀ ਪੀਣ ਆਉਣਾ ਕਿ ਕਦੇ ਕਦਾਈ?
ਨਹੀਂ, ਰੋਜ਼ ਹੀ ਪੀਦੀ ਆ ਜੀ, ਰੋਜ਼ ਚਾਰ ਚਾਰ ਗਲਾਸ ਪੀ ਜਾਈਦੀ ਆ ਜੀ ਰੋਜ਼ ਆ ਕੇ।
ਅੱਛਾ, ਡੇਲੀ ਪੀ। ਠੀਕ ਆ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਦਾ ਤੁਹਾਨੂੰ ਕੰਮ ਵੀ, ਕੀ ਰਿਸਪੌਂਸ ਆ?
ਬਹੁਤ ਵਧੀਆ ਜੀ, ਘਰ ਦੀ ਲੱਸੀ ਆ ਜੀ।
ਠੀਕ ਹੈ ਜੀ।
ਹਾਂਜੀ, ਆਮ ਨਹੀਂ ਹੈਗੀ ਜਿਵੇਂ ਆਮ ਸਪਰੇਟੇ ਦੀ ਬਣਾ ਕੇ ਵੇਚਦੇ ਆ, ਉਵੇਂ ਨਹੀਂ, ਇਹ ਘਰ ਦੀ ਆਪਦੀ, ਇਹਨਾਂ ਦਾ ਪਸ਼ੂ ਰੱਖੇ ਹੋਏ ਆ ਤੇ ਬਹੁਤ ਵਧੀਆ।
ਠੀਕ ਹੈ ਜੀ।
ਸ਼ੱਕਰ ਵਾਲੀ ਪੀਣੀ, ਸ਼ੱਕਰ ਵਾਲੀ ਵੀ ਮਿਲ ਜਾਂਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਲੋ ਦੋਸਤੋ, ਇਹ ਆਪਣੀ ਪੁਰਾਤਨ ਜਿਹੜੀ ਪਿੰਡਾਂ 'ਚ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਚਾਟੀ ਦੀ ਲੱਸੀ ਤੁਹਾਨੂੰ ਇਹ ਦਿਖਾਈ ਆ। ਆਪਣੇ ਪੰਜਾਬੀ ਜਿਹੜੇ ਬਜ਼ੁਰਗ ਜੀ ਇਹਨਾਂ ਨੇ ਲਾਈ ਹੋਈ ਆ, ਤੇ ਅੰਕਲ ਜੀ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਜਾਇਓ। ਆਪਾਂ ਪਰਦੇਸੀਆਂ ਨੂੰ ਵੀ, ਪ੍ਰਵਾਸੀਆਂ ਨੂੰ ਵੀ ਸਪੋਰਟ ਕਰਦੇ ਹਾਂ ਤੇ ਆਪਣੇ ਪੰਜਾਬੀ ਨੂੰ ਸਪੋਰਟ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸ਼ੇਅਰ।